ਸਤਿ ਸ਼੍ਰੀ ਅਕਾਲ ਜੀ। ਦੀਦੀ, ਤੁਸੀਂ ਕਦੋਂ ਆਏ? ਰੂਹੀ ਨੇ ਆਪਣੀ ਨਨਾਣ ਕੋਲੋਂ ਪੁੱਛਿਆ। ਪ੍ਰੀਤੀ ਬੋਲੀ, ਬਸ ਹੁਣੇ ਹੀ ਆਈ ਆਂ। ਰੂਹੀ ਬੋਲੀ, ਦੀਦੀ, ਇੱਕ ਗੱਲ ਕਹਾਂ, ਗੁੱਸਾ ਤਾਂ ਨਾ ਕਰੋਗੇ? ਸਾਡਾ ਘਰ ਵੀ ਤਾਂ ਇੱਥੇ ਕੋਲ ਹੀ ਆ, ਪਰ ਤੁਸੀਂ ਜਦੋਂ ਵੀ ਆਉਂਦੇ ਹੋ ਵੱਡੀ ਦੀਦੀ ਦੇ ਘਰ ਹੀ ਆ ਕੇ ਰੁਕਦੇ ਹੋ। ਤੁਸੀਂ ਸਾਡੇ ਘਰ ਕਿਉਂ ਨਹੀਂ ਆਉਂਦੇ? ਇਹ ਵੀ ਤਾਂ ਤੁਹਾਡੇ ਛੋਟੇ ਭਰਾ ਦਾ ਘਰ ਆ, ਕੀ ਉਹਨਾਂ ਦੇ ਪਿਆਰ ਦਾ ਕੋਈ ਮੁੱਲ ਨਹੀਂ? ਪ੍ਰੀਤੀ ਬੋਲੀ, ਨਹੀਂ ਰੂਹੀ, ਇਵੇਂ ਦੀ ਗੱਲ ਨਹੀਂ ਆ। ਉਹ ਕੀ ਆ ਨਾ ਕਿ ਵੱਡਾ ਭਰਾ ਸਰਕਾਰੀ ਅਫਸਰ ਆ ਤੇ ਰਿਸ਼ਤੇ 'ਚ ਵੀ ਮੇਰੇ ਤੋਂ ਵੱਡਾ ਆ। ਹੁਣ ਸਭ ਕੁਝ ਤਾਂ ਮਿਲਿਆ ਆ ਉਹਨਾਂ ਨੂੰ ਸਰਕਾਰ ਵੱਲੋਂ, ਬੰਗਲਾ, ਗੱਡੀ, ਨੌਕਰ ਚਾਕਰ ਸਭ, ਤੇ ਤੂੰ ਰਿਸ਼ਤੇ 'ਚ ਮੇਰੇ ਤੋਂ ਛੋਟੀ ਆ, ਤੇਰੇ ਕੋਲੋਂ ਮੈਂ ਕੁਝ ਲੈ ਨਹੀਂ ਸਕੂੰਗੀ ਤਾਂ ਤੈਨੂੰ ਦੁੱਖ ਹੋਊਗਾ, ਇਸ ਲਈ ਬਸ ਤੇਰੇ ਘਰ ਨਹੀਂ ਆਉਂਦੀ, ਪਰ ਵਾਪਸੀ ਤੋਂ ਪਹਿਲਾਂ ਮੈਂ ਤੈਨੂੰ ਜ਼ਰੂਰ ਮਿਲ ਕੇ ਜਾਂਦੀ ਹਾਂ ਨਾ। ਰੂਹੀ ਉਦਾਸ ਹੋ ਕੇ ਬੋਲੀ, ਹਾਂ ਉਹ ਗੱਲ ਤਾਂ ਹੈ, ਉਹਨਾਂ ਦੇ ਘਰ ਹਰ ਸੁੱਖ ਸੁਵਿਧਾ ਆ, ਇਸ ਲਈ ਤਾਂ ਮਾਂ ਜੀ ਵੀ ਉੱਥੇ ਹੀ ਰਹਿੰਦੀ ਆ। ਪ੍ਰੀਤੀ ਬੋਲੀ, ਸਹੀ ਕਿਹਾ ਤੂੰ, ਮਾਂ ਵੀ ਤਾਂ ਵੱਡੇ ਵੀਰ ਦੇ ਕੋਲ ਹੀ ਰਹਿੰਦੀ ਆ, ਇਸੇ ਲਈ ਤਾਂ ਛੁੱਟੀਆਂ 'ਚ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਉੱਥੇ ਹੀ ਮਾਂ ਦੇ ਕੋਲ ਹੀ ਰੁਕ ਜਾਂਦੀ ਆ, ਤੇ ਫਿਰ ਵੱਡੀ ਭਾਬੀ ਸਾਨੂੰ ਗੱਡੀ 'ਚ ਘੁਮਾ ਵੀ ਲਿਆਉਂਦੀ ਆ। ਪਰ ਤੇਰੇ ਕੋਲ ਆਉਂਗੀ ਤਾਂ ਬੱਚੇ ਘੁੰਮ ਫਿਰ ਨਹੀਂ ਸਕਣਗੇ। ਪਰ ਤੂੰ ਚਿੰਤਾ ਨਾ ਕਰ, ਵਾਪਸ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਜ਼ਰੂਰ ਮਿਲਣ ਆਉਂਗੀ। ਇੰਨਾ ਕਹਿ ਕੇ ਪ੍ਰੀਤੀ ਆਪਣੇ ਵੱਡੇ ਭਰਾ ਦੇ ਘਰ ਚਲੀ ਗਈ। ਰੂਹੀ ਸਬਜ਼ੀ ਦਾ ਝੋਲਾ ਲੈ ਕੇ ਘਰ ਆ ਗਈ। ਉਸ ਦਿਨ ਐਤਵਾਰ ਸੀ ਤਾਂ ਰੂਹੀ ਦਾ ਘਰ ਵਾਲਾ ਰਵੀ ਵੀ ਘਰ ਹੀ ਸੀ। ਰੂਹੀ ਨੂੰ ਉਦਾਸ ਵੇਖ ਕੇ ਉਹ ਕਹਿਣ ਲੱਗਾ, ਕੀ ਗੱਲ ਆ ਰੂਹੀ, ਤੂੰ ਤਾਂ ਬੜੀ ਖੁਸ਼ ਸੀ ਜਦੋਂ ਬਾਜ਼ਾਰ ਗਈ ਸੀ, ਫਿਰ ਵਾਪਸੀ ਵੇਲੇ ਤੇਰੇ ਚਿਹਰੇ ਦੀ ਮੁਸਕਰਾਹਟ ਕਿੱਥੇ ਰਹਿ ਗਈ? ਰੂਹੀ ਨੇ ਉਦਾਸ ਹੋ ਕੇ ਪੂਰੀ ਗੱਲ ਰਵੀ ਨੂੰ ਦੱਸ ਦਿੱਤੀ ਤੇ ਕਹਿਣ ਲੱਗੀ, ਸੱਚ ਕਹਿੰਦੇ ਆ ਲੋਕ, ਅੱਜ ਦੇ ਜ਼ਮਾਨੇ 'ਚ ਪਿਆਰ ਤੇ ਇੱਜ਼ਤ ਦਾ ਕੋਈ ਮੁੱਲ ਹੀ ਨਹੀਂ ਆ, ਹਰ ਪਾਸੇ ਪੈਸਾ ਹੀ ਆ। ਕਿਉਂਕਿ ਛੋਟਾ ਭਰਾ ਵੱਡੇ ਭਰਾ ਤੋਂ ਘੱਟ ਅਮੀਰ ਆ ਤਾਂ ਦੀਦੀ ਸਾਡੇ ਘਰ ਕਿਉਂ ਆਊਗੀ? ਰਵੀ ਬੋਲਿਆ, ਤੂੰ ਕਿੰਨਾ ਸੋਚਦੀ ਆ, ਨਹੀਂ ਆਉਂਦੀ ਤਾਂ ਕੋਈ ਗੱਲ ਨਹੀਂ, ਉਹਨਾਂ ਨੂੰ ਜਿੱਥੇ ਚੰਗਾ ਲੱਗਦਾ ਆ ਜਾਣ ਦੇ। ਵੈਸੇ ਵੀ ਮੈਂ ਵੇਖਿਆ ਆ, ਇਹ ਮੋਹ ਮਾਇਆ ਅੱਜ ਕੱਲ੍ਹ ਰਿਸ਼ਤਿਆਂ ਨੂੰ ਖਾ ਰਹੀ ਆ, ਪਿਆਰ ਦਾ ਤਾਂ ਕੋਈ ਮੁੱਲ ਹੀ ਨਹੀਂ ਰਹਿ ਗਿਆ। ਪਤਾ ਨਹੀਂ ਕਿਸ ਤਰ੍ਹਾਂ ਦੇ ਦਿਖਾਵਟੀ ਰਿਸ਼ਤਿਆਂ ਨੂੰ ਨਿਭਾ ਰਹੇ ਆ। ਤੂੰ ਜਿੰਨਾ ਦੀਦੀ ਦੇ ਲਈ ਕਰਦੀ ਆ, ਮੈਂ ਓਨੇ ਵਿੱਚ ਹੀ ਖੁਸ਼ ਆ। ਚੱਲ ਹੁਣ ਫਟਾਫਟ ਚਾਹ ਬਣਾ ਲਾ, ਫਿਰ ਆਪਾਂ ਦੋਵੇਂ ਬਹਿ ਕੇ ਪੀਵਾਂਗੇ। ਵਿਚਾਰੀ ਰੂਹੀ ਜਦੋਂ ਵੀ ਉਹਦੀ ਨਨਾਣ ਘਰ ਆਉਂਦੀ ਸੀ ਤਾਂ ਉਹਦੀ ਬਹੁਤ ਖਾਤਰਦਾਰੀ ਕਰਦੀ ਸੀ ਤੇ ਜਾਣ ਵੇਲੇ ਵੀ ਉਹਨੂੰ ਜੋ ਉਹਦੇ ਕੋਲ ਹੁੰਦਾ ਉਹ ਦੇ ਕੇ ਭੇਜਦੀ ਸੀ। ਰੂਹੀ ਹੁਣ ਮਹਿੰਗੇ ਤੋਹਫੇ ਤਾਂ ਉਹਨੂੰ ਦੇ ਨਹੀਂ ਪਾਉਂਦੀ ਸੀ ਤੇ ਕਿਉਂਕਿ ਰਿਸ਼ਤੇ ਵਿੱਚ ਪ੍ਰੀਤੀ ਵੱਡੀ ਸੀ ਤਾਂ ਰੂਹੀ ਕੋਲੋਂ ਕੁਝ ਜ਼ਿਆਦਾ ਲੈਂਦੀ ਵੀ ਨਹੀਂ ਸੀ। ਜੇ ਲੈ ਲੈਂਦੀ ਤਾਂ ਉਹਨੂੰ ਬਦਲੇ ਵਿੱਚ ਦੇਣਾ ਵੀ ਪੈਂਦਾ ਸੀ, ਇਸ ਲਈ ਬਸ ਥੋੜ੍ਹਾ ਜਿਹਾ ਹੀ ਸਮਾਨ ਲੈ ਕੇ ਚਲੀ ਜਾਂਦੀ ਸੀ। ਨਨਾਣ ਤੇ ਸੱਸ ਦੇ ਵਿਹਾਰ ਨਾਲ ਰੋ ਰੂਹੀ ਨੂੰ ਬੜਾ ਦੁੱਖ ਹੁੰਦਾ ਸੀ।
ਪਰ ਵਿਚਾਰੀ ਖੁਦ ਤੇ ਕੰਟਰੋਲ ਕਰ ਲੈਂਦੀ ਤੇ ਪਰਿਵਾਰ ਦੀ ਸ਼ਾਂਤੀ ਲਈ ਚੁੱਪ ਰਹਿੰਦੀ ਹਮੇਸ਼ਾ। ਰੂਹੀ ਦੀ ਇੱਕ ਬੇਟੀ ਸੀ ਜਿਹੜੀ ਕਾਲਜ ਵਿੱਚ ਪੜ੍ਹਦੀ ਸੀ। ਆਪਣੀ ਭੂਆ ਦਾ ਵਿਹਾਰ ਵੇਖ ਕੇ ਉਹ ਅਕਸਰ ਆਪਣੀ ਮਾਂ ਨੂੰ ਕਹਿੰਦੀ, ਮੰਮੀ, ਭੂਆ ਜੀ ਸਾਡੇ ਘਰ ਕਿਉਂ ਨਹੀਂ ਆਉਂਦੇ? ਇਹ ਗੱਲ ਤੁਸੀਂ ਕਿਉਂ ਨਹੀਂ ਸਮਝ ਰਹੇ? ਤਾਇਆ ਜੀ ਦੇ ਕੋਲ ਇੰਨੇ ਪੈਸੇ ਆ ਤੇ ਤਾਈ ਜੀ ਜਦੋਂ ਭੂਆ ਜੀ ਵਾਪਸ ਜਾਂਦੇ ਆ ਤਾਂ ਪਤਾ ਨਹੀਂ ਉਹਨਾਂ ਨੂੰ ਕੀ ਕੀ ਦਿੰਦੀ ਆ, ਇਸ ਲਈ ਤਾਂ ਉਹ ਸਾਡੇ ਘਰ ਨਹੀਂ ਆਉਂਦੇ। ਪਰ ਤੁਸੀਂ ਦੁਖੀ ਨਾ ਹੋਇਆ ਕਰੋ। ਕੁਝ ਸਮੇਂ ਬਾਅਦ ਪ੍ਰੀਤੀ ਜਦੋਂ ਵਾਪਸ ਜਾਣ ਲੱਗੀ ਤਾਂ ਉਹਦੀ ਮਾਂ ਨੇ ਉਹਦੇ ਹੱਥ ਵਿੱਚ ਚੋਰੀ-ਚੋਰੀ ਪੈਸੇ ਦੇ ਦਿੱਤੇ। ਪ੍ਰੀਤੀ ਨੂੰ ਲੱਗਿਆ ਕਿ ਮਾਂ ਵੀਰ ਕੋਲੋਂ ਪੈਸੇ ਲੈ ਕੇ ਹੀ ਮੈਨੂੰ ਦਿੰਦੀ ਆ। ਉਦੋਂ ਹੀ ਜਾਣ ਵੇਲੇ ਪ੍ਰੀਤੀ ਦੀ ਦੂਰ ਦੀ ਚਾਚੀ ਉਹਨੂੰ ਮਿਲਣ ਆਈ। ਉਹ ਕਹਿਣ ਲੱਗੀ, ਪ੍ਰੀਤੀ ਪੁੱਤ, ਚੱਲੀ ਆ ਤੂੰ? ਭਰਾ ਭਾਬੀ ਨੇ ਤੇਰੀ ਸੇਵਾ ਕੀਤੀ ਕਿ ਨਹੀਂ? ਪ੍ਰੀਤੀ ਨੇ ਭਾਬੀ ਦੀ ਤਾਰੀਫ ਕਰਨੀ ਸ਼ੁਰੂ ਕਰ ਦਿੱਤੀ। ਹਾਂ ਹਾਂ ਚਾਚੀ, ਮੇਰੀ ਭਰਜਾਈ ਕਦੀ ਮੈਨੂੰ ਖਾਲੀ ਹੱਥ ਵਿਦਾ ਨਹੀਂ ਕਰਦੀ। ਹੋਰ ਮਾਂ ਦੇ ਕੋਲ ਇੰਨੇ ਪੈਸੇ ਕਿੱਥੋਂ ਆਉਣਗੇ? ਮਾਂ ਨੂੰ ਵੀ ਤਾਂ ਵੀਰ ਹੀ ਸਭ ਕੁਝ ਦਿੰਦਾ ਆ ਨਾ। ਤਾਂ ਵੇਖ, ਇੰਨਾ ਕਰਨ ਦੇ ਬਾਵਜੂਦ ਵੀ ਕੋਈ ਘਮੰਡ ਨਹੀਂ ਆ ਵੀਰ ਭਾਬੀ ਨੂੰ। ਦੱਸ, ਹੋਣਗੇ ਕਿਸੇ ਦੇ ਭਰਾ ਭਾਬੀ ਇਹੋ ਜਿਹੇ? ਲੱਖਾਂ ਵਿੱਚੋਂ ਇੱਕ ਆ ਮੇਰੀ ਭਾਬੀ। ਵਕਤ ਬੀਤਿਆ। ਇੱਕ ਦਿਨ ਰੂਹੀ ਦੀ ਜਠਾਣੀ ਦਾ ਫੋਨ ਆਇਆ ਕਿ ਮਾਂ ਜੀ ਨੂੰ ਸਾਹ ਲੈਣ ਵਿੱਚ ਪਰੇਸ਼ਾਨੀ ਹੋ ਰਹੀ ਆ, ਛੇਤੀ ਆ, ਉਹਨੂੰ ਹਸਪਤਾਲ ਲੈ ਕੇ ਜਾਣਾ ਆ। ਤੇਰਾ ਜੇਠ ਅੱਜ ਘਰ ਨਹੀਂ ਆ, ਬਾਹਰੋਂ ਕੁਝ ਵੱਡੇ ਅਫਸਰ ਆਏ ਹੋਏ ਆ ਤਾਂ ਉਹ ਉਹਨਾਂ ਦੇ ਕੋਲ ਬੈਠੇ ਆ, ਛੇਤੀ ਆ। ਰੂਹੀ ਅੱਗੇ ਕੁਝ ਪੁੱਛਦੀ ਉਸ ਤੋਂ ਪਹਿਲਾਂ ਹੀ ਉਹਦੀ ਜਠਾਣੀ ਨੇ ਫੋਨ ਕੱਟ ਦਿੱਤਾ। ਫਿਰ ਰੂਹੀ ਨੇ ਤੁਰੰਤ ਰਵੀ ਨੂੰ ਖਬਰ ਦੇ ਦਿੱਤੀ ਤੇ ਖੁਦ ਭੱਜ ਕੇ ਆਪਣੀ ਬੇਟੀ ਨੂੰ ਨਾਲ ਲੈ ਕੇ ਆਪਣੀ ਜਠਾਣੀ ਦੇ ਘਰ ਚਲੀ ਗਈ। ਕੀ ਹੋਇਆ ਮਾਂ ਜੀ ਨੂੰ? ਕਿੱਥੇ ਹੋ ਜੀ ਤੁਸੀਂ? ਕੀ ਹੋਇਆ ਤੁਹਾਨੂੰ? ਕਹਿੰਦੇ ਹੋਏ ਰੂਹੀ ਆਪਣੀ ਸੱਸ ਦੇ ਕਮਰੇ ਵਿੱਚ ਭੱਜ ਕੇ ਗਈ ਤਾਂ ਉੱਥੋਂ ਦਾ ਮੰਜ਼ਰ ਅਜੀਬ ਹੀ ਸੀ। ਮਾਂ ਜੀ ਜ਼ਮੀਨ ਤੇ ਪਈ ਸੀ, ਸਾਹ ਉਲਟਾ ਚੱਲ ਰਿਹਾ ਸੀ ਤੇ ਜਿਵੇਂ ਹੀ ਰੂਹੀ ਦੀ ਜਠਾਣੀ ਦੀ ਨਜ਼ਰ ਰੂਹੀ ਤੇ ਪਈ, ਉਹ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਵੇਖ ਰੂਹੀ, ਮਾਂ ਜੀ ਨੂੰ ਕੀ ਹੋ ਗਿਆ? ਚੰਗੀ ਭਲੀ ਤਾਂ ਬੈੱਡ ਤੇ ਪਈ ਸੀ, ਅਚਾਨਕ ਥੱਲੇ ਡਿੱਗ ਪਈ। ਹਾਏ ਰੱਬਾ, ਹੁਣ ਮੈਂ ਕੀ ਕਰਾਂ? ਰੂਹੀ ਆਪਣੀ ਕੁੜੀ ਦੀ ਮਦਦ ਨਾਲ ਆਪਣੀ ਸੱਸ ਨੂੰ ਚੁੱਕਦੀ ਆ ਤੇ ਪਾਣੀ ਪਿਲਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਧੌਣ ਇੱਕ ਪਾਸੇ ਲਟਕ ਜਾਂਦੀ ਆ। ਰੂਹੀ ਹੈਰਾਨੀ ਨਾਲ ਆਪਣੀ ਜਠਾਣੀ ਵੱਲ ਵੇਖ ਕੇ ਬੋਲੀ, ਤੁਸੀਂ ਤਾਂ ਕਿਹਾ ਸੀ ਕਿ ਮਾਂ ਜੀ ਦੀ ਸਿਹਤ ਠੀਕ ਨਹੀਂ ਆ, ਪਰ ਇਹ ਤਾਂ ਹਿਲ-ਜੁਲ ਵੀ ਨਹੀਂ ਪਾ ਰਹੇ। ਇਹੋ ਜਿਹਾ ਕੀ ਹੋ ਗਿਆ ਰਾਤੋਂ ਰਾਤ? ਰੂਹੀ ਦਾ ਮਨ ਨਹੀਂ ਮੰਨ ਰਿਹਾ ਸੀ। ਉਦੋਂ ਹੀ ਰਵੀ ਆ ਗਿਆ ਤੇ ਰੂਹੀ ਉਹਨੂੰ ਵੇਖ ਕੇ ਰੋਣ ਲੱਗੀ ਤੇ ਕਹਿਣ ਲੱਗੀ, ਵੇਖੋ ਨਾ ਮਾਂ ਜੀ ਨੂੰ ਕੀ ਹੋ ਗਿਆ ਆ, ਛੇਤੀ ਇਹਨਾਂ ਨੂੰ ਹਸਪਤਾਲ ਲੈ ਚੱਲੋ। ਰਵੀ ਨੇ ਆਪਣੇ ਵੱਡੇ ਭਰਾ ਦਾ ਇੰਤਜ਼ਾਰ ਨਹੀਂ ਕੀਤਾ ਤੇ ਬੇਟੀ ਤੇ ਘਰ ਵਾਲੀ ਦੀ ਮਦਦ ਨਾਲ ਮਾਂ ਨੂੰ ਨੇੜੇ ਦੇ ਹੀ ਹਸਪਤਾਲ ਵਿੱਚ ਲੈ ਗਿਆ। ਡਾਕਟਰਾਂ ਨੇ ਵੇਖਣ ਤੋਂ ਬਾਅਦ ਕਿਹਾ, ਰਾਤ ਨੂੰ ਜਦੋਂ ਅਟੈਕ ਆਇਆ ਸੀ ਉਦੋਂ ਹੀ ਤੁਹਾਨੂੰ ਇਹਨਾਂ ਨੂੰ ਲੈ ਕੇ ਆ ਜਾਣਾ ਚਾਹੀਦਾ ਸੀ। ਹੁਣ ਤਾਂ ਬਹੁਤ ਦੇਰ ਹੋ ਗਈ ਆ, ਇਹ ਤਾਂ ਬਹੁਤ ਦੇਰ ਪਹਿਲਾਂ ਹੀ ਖਤਮ ਹੋ ਚੁੱਕੀ ਆ।
ਡਾਕਟਰ ਦੀ ਗੱਲ ਸੁਣ ਕੇ ਰੂਹੀ ਤੇ ਰਵੀ ਬਹੁਤ ਹੈਰਾਨ ਰਹਿ ਗਏ। ਰੂਹੀ ਕੁਝ ਕਹਿੰਦੀ ਉਸ ਤੋਂ ਪਹਿਲਾਂ ਹੀ ਰਵੀ ਬੋਲ ਪਿਆ, ਕੋਈ ਫਾਇਦਾ ਨਹੀਂ, ਮਾਂ ਹੁਣ ਜਾ ਚੁੱਕੀ ਆ। ਕੀ ਹੋਇਆ ਕੀ ਨਹੀਂ ਹੋਇਆ ਇਹ ਜਾਣ ਕੇ ਹੁਣ ਬਸ ਰਿਸ਼ਤੇ ਹੋਰ ਖਰਾਬ ਹੋਣਗੇ। ਚੱਲ ਹਾਂ ਹੁਣ ਮਾਂ ਨੂੰ ਲੈ ਕੇ ਚੱਲਦੇ ਆਂ। ਇੰਨਾ ਕਹਿ ਕੇ ਰਵੀ ਆਪਣੀ ਮਾਂ ਦੀ ਲਾਸ਼ ਨੂੰ ਲੈ ਕੇ ਆਪਣੇ ਵੱਡੇ ਭਰਾ ਦੇ ਘਰ ਪਹੁੰਚਿਆ। ਉੱਥੇ ਮਾਂ ਦਾ ਕਮਰਾ ਪੂਰਾ ਖਿਲਰਿਆ ਪਿਆ ਸੀ। ਕਮਰੇ ਦੀ ਹਾਲਤ ਵੇਖ ਕੇ ਰਵੀ ਕੋਲੋਂ ਰਿਹਾ ਨਹੀਂ ਗਿਆ ਤਾਂ ਉਹਨੇ ਕਿਹਾ, ਭਾਜੀ ਇਹ ਕੀ ਆ? ਮਾਂ ਦੀ ਅਲਮਾਰੀ, ਟਰੰਕ ਸਾਰੇ ਖੁੱਲੇ ਪਏ ਆ। ਕੀ ਤੁਸੀਂ ਤੇ ਭਾਬੀ ਕੁਝ ਲੱਭ ਰਹੇ ਸੀ? ਰੂਹੀ ਵੀ ਸ਼ੱਕ ਭਰੀਆਂ ਨਜ਼ਰਾਂ ਨਾਲ ਆਪਣੇ ਜੇਠ ਤੇ ਜਠਾਣੀ ਨੂੰ ਵੇਖਣ ਲੱਗੀ ਤਾਂ ਉਹਦੀ ਜਠਾਣੀ ਬੜੀ ਮਕਾਰੀ ਨਾਲ ਕਹਿਣ ਲੱਗੀ, ਕੀ ਲੱਭਾਂਗੇ ਅਸੀਂ? ਘਰ ਸਾਡਾ ਆ ਤਾਂ ਕੀ ਅਸੀਂ ਆਪਣਾ ਸਮਾਨ ਵੀ ਠੀਕ ਨਹੀਂ ਕਰ ਸਕਦੇ? ਰੂਹੀ, ਚੰਗਾ ਕੀਤਾ ਤੂੰ ਆ ਗਈ, ਵੇਖ ਲਾ ਮਾਂ ਜੀ ਦੀ ਅਲਮਾਰੀ 'ਚ ਕੁਝ ਵੀ ਨਹੀਂ ਆ। ਫਿਰ ਵੀ ਪਤਾ ਨਹੀਂ ਕਿਉਂ ਮਾਂ ਜੀ ਅਲਮਾਰੀ ਦੀ ਚਾਬੀ ਨੂੰ ਛਾਤੀ ਨਾਲ ਲਾ ਕੇ ਰੱਖਦੀ ਸੀ। ਰੂਹੀ ਹੱਥ ਜੋੜ ਕੇ ਕਹਿਣ ਲੱਗੀ, ਦੀਦੀ ਮੈਂ ਕੁਝ ਨਹੀਂ ਵੇਖਣਾ, ਜਿਹੋ ਜਿਹੀ ਜਿਸ ਦੀ ਭਾਵਨਾ ਉਹੋ ਜਿਹੀ ਉਹਦੀ ਸੋਚ। ਮੈਂ ਅੱਜ ਤੋਂ ਬਹੁਤ ਸਾਲ ਪਹਿਲਾਂ ਹੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਸਬਰ ਕਰ ਲਿਆ ਸੀ। ਚੱਲੋ ਜੀ ਹੁਣ ਰਿਸ਼ਤੇਦਾਰਾਂ ਨੂੰ ਵੀ ਦੱਸ ਦਈਏ। ਇੰਨਾ ਕਹਿ ਕੇ ਰਵੀ ਘਰ ਜਾ ਕੇ ਸਾਰੇ ਰਿਸ਼ਤੇਦਾਰਾਂ ਨੂੰ ਮਾਂ ਦੀ ਖਬਰ ਦੱਸ ਦਿੰਦਾ ਆ। ਪ੍ਰੀਤੀ ਵੀ ਭੱਜ ਕੇ ਆ ਜਾਂਦੀ ਆ ਤੇ ਮਾਂ ਦਾ ਸੰਸਕਾਰ ਕਰ ਦਿੱਤਾ ਜਾਂਦਾ ਆ। ਦਸਵੀਂ ਵਾਲੇ ਦਿਨ ਰੂਹੀ ਦੇ ਜੇਠ ਨੇ ਘਰ ਵਿੱਚ ਬਹੁਤ ਤਿਆਰੀ ਕੀਤੀ। ਬੜੀ ਧੂਮ-ਧਾਮ ਨਾਲ ਸਾਰੇ ਰਿਸ਼ਤੇਦਾਰਾਂ ਨੂੰ ਖਵਾਇਆ ਪਿਆਇਆ ਗਿਆ। ਉਦੋਂ ਹੀ ਰੂਹੀ ਦੀ ਜਠਾਣੀ ਨੇ ਰੂਹੀ ਨੂੰ ਆ ਕੇ ਕਿਹਾ ਕਿ ਤੁਸੀਂ ਦੋਵੇਂ ਇੱਕ ਵਾਰ ਮਾਂ ਜੀ ਦੇ ਕਮਰੇ 'ਚ ਚੱਲੋ। ਇੰਨਾ ਕਹਿ ਕੇ ਉਹ ਦੋਵੇਂ ਮਾਂ ਜੀ ਦੇ ਕਮਰੇ ਵਿੱਚ ਚਲੀਆਂ ਗਈਆਂ ਤੇ ਟਰੰਕ ਦੀ ਚਾਬੀ ਪ੍ਰੀਤੀ ਨੂੰ ਦੇ ਕੇ ਕਹਿਣ ਲੱਗੀ, ਪ੍ਰੀਤੀ ਆਪਣੇ ਸਾਹਮਣੇ ਟਰੰਕ ਖੋਲ ਕੇ ਵੇਖ ਲੈ ਭੈਣੇ, ਬਾਅਦ ਵਿੱਚ ਨਾ ਕਹੀਂ ਕਿ ਵੱਡੀ ਭਾਬੀ ਨੇ ਸਭ ਕੁਝ ਰੱਖ ਲਿਆ। ਪ੍ਰੀਤੀ ਨੇ ਟਰੰਕ ਖੋਲ੍ਹਿਆ। ਟਰੰਕ ਦੀ ਹਾਲਤ ਵੇਖ ਕੇ ਉਹਦਾ ਮੂੰਹ ਖੁੱਲ੍ਹਾ ਰਹਿ ਗਿਆ। ਉਹ ਕਹਿਣ ਲੱਗੀ, ਹਾਏ ਰੱਬਾ, ਟਰੰਕ ਵਿੱਚ ਤਾਂ ਮੰਮੀ ਦੇ ਮਹਿੰਗੇ ਮਹਿੰਗੇ ਪੁਰਾਣੇ ਸੂਟ ਸੀ ਤੇ ਇਹਦੇ ਵਿੱਚ ਤਾਂ ਮੰਮੀ ਨੇ ਘਰ ਦੇ ਕਾਗਜ਼, ਪਿੰਡ ਵਾਲੀ ਜ਼ਮੀਨ ਦੇ ਕਾਗਜ਼ ਤੇ ਆਪਣੇ ਗਹਿਣੇ ਵੀ ਰੱਖੇ ਸੀ, ਉਹ ਸਾਰੇ ਕਿੱਥੇ ਆ? ਤਾਂ ਪ੍ਰੀਤੀ ਦੀ ਵੱਡੀ ਭਾਬੀ ਕਹਿਣ ਲੱਗੀ, ਜੋ ਕੁਝ ਆ ਭੈਣੇ ਤੇਰੇ ਸਾਹਮਣੇ ਹੀ ਆ, ਇਸ ਤੋਂ ਜ਼ਿਆਦਾ ਇਹਦੇ ਵਿੱਚ ਹੋਰ ਕੁਝ ਨਹੀਂ ਆ। ਤੂੰ ਆਪ ਹੀ ਟਰੰਕ ਖੋਲ੍ਹਿਆ ਆ, ਮੈਂ ਤਾਂ ਇਹਨੂੰ ਹੱਥ ਵੀ ਨਹੀਂ ਲਾਇਆ। ਇੰਨਾ ਕਹਿ ਕੇ ਪ੍ਰੀਤੀ ਦੀ ਭਾਬੀ ਉਸ ਟਰੰਕ ਵਿੱਚੋਂ ਦੋ ਪੁਰਾਣੇ ਸੂਟ ਕੱਢਦੀ ਆ। ਉਹਨਾਂ ਵਿੱਚੋਂ ਇੱਕ ਸੂਟ ਰੂਹੀ ਨੂੰ ਤੇ ਇੱਕ ਪ੍ਰੀਤੀ ਨੂੰ ਦੇ ਕੇ ਉਹ ਕਮਰੇ ਤੋਂ ਬਾਹਰ ਚਲੀ ਜਾਂਦੀ ਆ। ਰੂਹੀ ਉਹ ਸੂਟ ਪ੍ਰੀਤੀ ਦੇ ਹੱਥ ਵਿੱਚ ਦਿੰਦੇ ਹੋਏ ਕਹਿੰਦੀ ਆ, ਦੀਦੀ ਬਾਕੀ ਚੀਜ਼ਾਂ ਤੇ ਜਦੋਂ ਤੁਹਾਡਾ ਦੋਵਾਂ ਦਾ ਹੱਕ ਸੀ ਤਾਂ ਮਾਂ ਜੀ ਦੇ ਇਸ ਆਖਰੀ ਸੂਟ ਤੇ ਵੀ ਤੁਹਾਡਾ ਹੀ ਹੱਕ ਆ, ਤਾਂ ਤੁਸੀਂ ਹੀ ਰੱਖੋ। ਮੈਨੂੰ ਪਹਿਲਾਂ ਵੀ ਕੁਝ ਨਹੀਂ ਚਾਹੀਦਾ ਸੀ ਤੇ ਹੁਣ ਵੀ ਕੁਝ ਨਹੀਂ ਚਾਹੀਦਾ। ਇੰਨਾ ਕਹਿ ਕੇ ਉਹ ਵੀ ਉੱਥੋਂ ਚਲੀ ਗਈ। ਅੱਜ ਮਾਂ ਜੀ ਨੂੰ ਗਏ ਹੋਏ ਦੋ ਸਾਲ ਹੋ ਗਏ। ਪ੍ਰੀਤੀ ਅੱਜ ਵੀ ਵੱਡੇ ਭਰਾ ਦੇ ਘਰ ਹੀ ਰੁਕਦੀ ਆ।
ਪਰ ਹੁਣ ਉਹਦੀ ਵੱਡੀ ਭਾਬੀ ਉਹਨੂੰ ਘੁਮਾਉਣ ਨਹੀਂ ਲੈ ਕੇ ਜਾਂਦੀ ਤੇ ਨਾ ਹੀ ਵਾਪਸੀ ਵੇਲੇ ਉਹਨੂੰ ਕੁਝ ਦਿੰਦੀ ਆ। ਉਲਟਾ ਜਾਣ ਵੇਲੇ ਉਹਨੂੰ ਕਹਿੰਦੀ ਆ ਕਿ ਮਾਂ ਜੀ ਨੇ ਤਾਂ ਸਭ ਕੁਝ ਤੁਹਾਨੂੰ ਹੀ ਦੇ ਦਿੱਤਾ ਸੀ, ਮੈਂ ਤਾਂ ਕਦੀ ਕੁਝ ਵੇਖਿਆ ਹੀ ਨਹੀਂ ਸੀ, ਸਾਡੇ ਲਈ ਤਾਂ ਉਹਨੇ ਕੁਝ ਛੱਡਿਆ ਹੀ ਨਹੀਂ ਆ, ਤਾਂ ਹੁਣ ਸਾਡੇ ਕੋਲੋਂ ਉਮੀਦ ਨਾ ਰੱਖੀਂ। ਤੇ ਹਾਂ, ਜੇ ਤੂੰ ਪੇਕਿਆਂ ਦਾ ਸੁੱਖ ਚਾਹੁੰਦੀ ਆ ਤਾਂ ਛੋਟੇ ਭਰਾ ਦੇ ਕੋਲ ਵੀ ਚੱਲ ਜਾਇਆ ਕਰ। ਇੰਨਾ ਕਹਿ ਕੇ ਵੱਡੀ ਭਾਬੀ ਨੇ ਇੱਕ ਵਾਰ ਤਾਂ ਪ੍ਰੀਤੀ ਦੇ ਮੂੰਹ ਤੇ ਦਰਵਾਜ਼ਾ ਹੀ ਬੰਦ ਕਰ ਦਿੱਤਾ ਸੀ। ਉਸ ਦਿਨ ਤੋਂ ਪ੍ਰੀਤੀ ਨੂੰ ਅਹਿਸਾਸ ਹੋਇਆ ਕਿ ਰਿਸ਼ਤਿਆਂ ਵਿੱਚ ਪਿਆਰ ਤੇ ਇੱਜ਼ਤ ਹੀ ਸਭ ਕੁਝ ਹੁੰਦਾ ਆ। ਹੁਣ ਤੱਕ ਜਿਸ ਭਰਾ ਦੇ ਅੱਗੇ ਪਿੱਛੇ ਉਹ ਘੁੰਮਦੀ ਰਹਿੰਦੀ ਸੀ, ਅੱਜ ਕਿਵੇਂ ਉਹਨੇ ਸਭ ਕੁਝ ਲੈ ਕੇ ਆਪਣੀ ਭੈਣ ਕੋਲੋਂ ਪੱਲਾ ਝਾੜ ਲਿਆ ਸੀ। ਦੁਖੀ ਹੋ ਕੇ ਪ੍ਰੀਤੀ ਆਪਣੇ ਘਰ ਚਲੀ ਗਈ। ਕੁਝ ਦਿਨ ਬਾਅਦ ਪ੍ਰੀਤੀ ਨੇ ਰੂਹੀ ਨੂੰ ਫੋਨ ਕੀਤਾ, ਕੀ ਹਾਲ ਆ ਭਾਬੀ? ਹੁਣ ਮਾਂ ਨਹੀਂ ਰਹੀ ਤਾਂ ਵੱਡੀ ਭਾਬੀ ਆਦਰ ਸਤਿਕਾਰ ਵੀ ਨਹੀਂ ਕਰਦੀ, ਵਾਪਸੀ ਵੇਲੇ ਕੁਝ ਦੇਣਾ ਤਾਂ ਦੂਰ ਦੀ ਗੱਲ ਆ। ਰੂਹੀ ਬੋਲੀ, ਦੀਦੀ ਤੁਸੀਂ ਸਾਡੇ ਘਰ ਕਿਉਂ ਨਹੀਂ ਆਉਂਦੇ? ਮੈਂ ਤੁਹਾਨੂੰ ਸਭ ਕੁਝ ਦੇ ਕੇ ਵਿਦਾ ਕਰਦੀ, ਤੇ ਮਾਂ ਜੀ ਨਹੀਂ ਆ ਤਾਂ ਕੀ ਹੋਇਆ, ਛੋਟਾ ਹੀ ਸਹੀ ਪਰ ਭਰਾ ਤਾਂ ਹੈ ਤੁਹਾਡਾ। ਪ੍ਰੀਤੀ ਰੋਂਦੇ ਹੋਏ ਬੋਲੀ, ਤੂੰ ਤਾਂ ਦਿੰਦੀ ਹੀ ਸੀ, ਪਰ ਅਸੀਂ ਹੀ ਉਹਦੀ ਕਦਰ ਨਹੀਂ ਕੀਤੀ। ਹਮੇਸ਼ਾ ਤੈਨੂੰ ਵੱਡੀ ਭਾਬੀ ਦੇ ਸਾਹਮਣੇ ਘੱਟ ਹੀ ਸਮਝਿਆ। ਕੀ ਅਸੀਂ ਜਾਣਦੇ ਨਹੀਂ ਸੀ ਕਿ ਵੱਡਾ ਭਰਾ ਤਾਂ ਬਹੁਤ ਹੀ ਚਲਾਕੀ ਨਾਲ ਮਾਂ ਦੇ ਬਾਅਦ ਸਭ ਕੁਝ ਹੜੱਪ ਕੇ ਬਹਿ ਗਿਆ। ਅਸੀਂ ਤਾਂ ਬਸ ਰਿਸ਼ਤਾ ਬਚਾਉਣ ਲਈ ਚੁੱਪ ਰਹੇ। ਹੋ ਸਕੇ ਤਾਂ ਭਾਬੀ ਮੈਨੂੰ ਮਾਫ ਕਰ ਦਈਂ, ਪਰ ਭਾਬੀ ਮੇਰੇ ਨਾਲ ਰਿਸ਼ਤਾ ਨਾ ਤੋੜਿਓ, ਕਿਉਂਕਿ ਭਰਾਵਾਂ ਨੇ ਨਾਲ ਹੀ ਸਹੀ ਪੇਕੇ ਤਾਂ ਰਹਿਣ। ਰੂਹੀ ਨੇ ਆਪਣੀ ਨਨਾਣ ਨੂੰ ਹੌਸਲਾ ਦਿੱਤਾ ਤੇ ਰਿਸ਼ਤਿਆਂ ਨੂੰ ਬਣਾਈ ਰੱਖਣ ਦਾ ਵਿਸ਼ਵਾਸ ਦੇ ਕੇ ਫੋਨ ਰੱਖ ਦਿੱਤਾ। ਰਵੀ ਜਦੋਂ ਘਰ ਆਇਆ ਤਾਂ ਰੂਹੀ ਨੇ ਉਹਨੂੰ ਸਾਰੀ ਗੱਲ ਦੱਸੀ। ਰਵੀ ਕਹਿਣ ਲੱਗਾ, ਕਿਹੋ ਜਿਹਾ ਜ਼ਮਾਨਾ ਆ ਗਿਆ ਆ ਕਿ ਰਿਸ਼ਤਿਆਂ 'ਚ ਪਿਆਰ ਤੇ ਸਨਮਾਨ ਦਾ ਤਾਂ ਕੋਈ ਮੁੱਲ ਹੀ ਨਹੀਂ ਰਿਹਾ। ਚੱਲ ਭਰਾ ਭਾਬੀ ਤੋਂ ਪੈਸਿਆਂ ਵਿੱਚ ਨਾ ਸਹੀ, ਪਰ ਪਿਆਰ ਤੇ ਸਨਮਾਨ ਵਿੱਚ ਤਾਂ ਅਸੀਂ ਉਹਨਾਂ ਤੋਂ ਵੱਡੇ ਆਂ। ਰੂਹੀ ਕਹਿਣ ਲੱਗੀ, ਸਹੀ ਕਹਿੰਦੇ ਹੋ ਤੁਸੀਂ, ਅੱਜ ਮੈਂ ਵੀ ਆਪਣੀ ਜਠਾਣੀ ਤੋਂ ਵੱਡੀ ਬਣ ਗਈ ਆਂ। ਮੇਰੇ ਸਬਰ ਨੇ ਆਖਿਰ ਰਿਸ਼ਤਿਆਂ ਦੇ ਬਾਜ਼ਾਰ ਵਿੱਚ ਮੇਰੀ ਜਿੱਤ ਕਰ ਹੀ ਦਿੱਤੀ ਆ ਤੇ ਇਹਨਾਂ ਰਿਸ਼ਤਿਆਂ ਤੋਂ ਜ਼ਿਆਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਪਰਮਾਤਮਾ ਨੇ ਜਿੰਨਾ ਦਿੱਤਾ ਆ ਮੈਂ ਉਹਦੇ ਵਿੱਚ ਹੀ ਖੁਸ਼ ਆਂ, ਪਰ ਇਹੋ ਜਿਹੇ ਝੂਠੇ ਰਿਸ਼ਤਿਆਂ ਤੋਂ ਸਾਨੂੰ ਅੱਗੇ ਵੀ ਸੰਭਲ ਕੇ ਰਹਿਣਾ ਪਊਗਾ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।